ਦੇਖੋ ਯਾਰ, ਕਿੰਨੇ ਸੋਹਣੇ ਲੱਗਦੇ। ਜਗ੍ਹਾ ਤੇ ਦੇਖਣ ਨੂੰ ਮਿਲਦਾ ਜਿਹੜਾ ਆਹ ਪੰਛੀ ਆ। ਆਹ ਬੈਠਿਆ ਤੋਤੇ। ਕਿੰਨੇ ਦੀ ਟਿਕਟ ਆ, ਤੁਹਾਨੂੰ ਉਹ ਵੀ ਦੱਸ। ਬੱਚੇ ਫੋਟੋ ਖਿੱਚੀ ਜਾਂਦੇ ਆ।
Beautiful waterfall.
ਦੇਖ ਲਓ ਕਿੰਨੀਆਂ ਘੈਂਟ ਲੱਗਦੀਆਂ ਨੇ।
Black swan.
ਬਹੁਤ ਵਧੀਆ ਲਾਏ ਹੋਏ ਨੇ ਆਹ। ਇਹ ਚੀਜ਼ਾਂ ਹੋਣਗੀਆਂ, ਇਹ ਦੇਖ ਲਓ। ਬਣਾਇਆ ਹੈ ਬਾਂਸ ਦਾ। ਤੁਸੀਂ ਇੱਥੋਂ ਗਾਈਜ਼ ਹੁੰਦੀ ਹੈ ਇਹਦੀ ਐਂਟਰੀ। ਆਹ ਦੇਖੋ, ਆਲੇ ਦੁਆਲੇ ਕਿੰਨੇ ਦਰਖਤ ਲੱਗੇ ਹੋਏ ਨੇ। ਇਹ ਬਰਡ ਪਾਰਕ ਦੀ ਐਂਟਰੀ ਆ ਤੇ ਬਹੁਤ ਸੋਹਣਾ ਆ, ਵੱਡੇ ਵੱਡੇ ਦਰਖਤ ਲੱਗੇ ਹੋਏ ਨੇ। ਇੱਧਰ ਲੋਕ ਜਾਈ ਜਾਂਦੇ ਨੇ। ਆ ਜਿਹੜੇ ਜਾਨਵਰ ਨੇ ਇੱਥੇ, ਇਹਨਾਂ ਦੀਆਂ ਫੋਟੋਆਂ ਲੱਗੀਆਂ ਹੋਈਆਂ ਨੇ। ਹੁਣ ਆਪਾਂ ਤੁਹਾਨੂੰ ਅੰਦਰ ਜਾ ਕੇ ਦਿਖਾਉਨੇ ਆ। ਇੱਥੇ ਪਾਰਕਿੰਗ 'ਚ ਤੁਸੀਂ ਆਪਣਾ ਸਾਧਨ ਖੜਾ ਕੇ ਤੇ ਅੰਦਰ ਐਂਟਰ ਕਰ ਸਕਦੇ ਹੋ। ਆਹ ਇੱਥੇ ਬਣਿਆ ਹੋਇਆ ਇਹ ਟਿਕਟ ਘਰ। ਇੱਥੋਂ ਆਪਾਂ ਹੁਣ ਟਿਕਟ ਲੈਣੇ ਆ ਤੇ ਆਪਾਂ ਦੇਖਦੇ ਆ ਕਿੰਨੇ ਦੀ ਟਿਕਟ ਆ, ਤੁਹਾਨੂੰ ਉਹ ਵੀ ਦੱਸਦੇ ਆ। ਅਡਲਟ ਦੀ ਹੈਗੀ ਆ ਪੰਜਾਹ ਰੁਪਏ, ਚਿਲਡਰਨ ਦੀ ਹੈਗੀ ਆ ਪੰਜ ਤੋਂ ਬਾਰਾਂ ਸਾਲ ਲਈ ਤੀਹ ਰੁਪਏ, ਫੋਰਨਰ ਲਈ ਹੈਗੀ ਆ ਸੌ ਰੁਪਏ। ਭਾਈ ਆਪਾਂ ਟਿਕਟ ਤਾਂ ਇੱਥੋਂ ਲੈ ਲਈ ਆ। ਟਿਕਟ ਹੈਗੀ ਆ ਪੰਜਾਹ ਰੁਪਏ ਦੀ, ਦੋ ਜਣਿਆਂ ਦਾ ਸੌ ਰੁਪਈਆ। ਤੇ ਹੁਣ ਆਪਾਂ ਅੰਦਰ ਚੱਲਦੇ ਆ, ਨਾਲੇ ਤੁਹਾਨੂੰ ਦਿਖਾਉਨੇ ਆ ਇਹ ਜਿਹੜਾ ਬਰਡ ਪਾਰਕ ਬਣਿਆ ਹੋਇਆ। ਇਹ ਬਣਿਆ ਹੋਇਆ ਭਾਈ ਚਾਰ ਸੈਕਟਰ ਦੇ ਵਿੱਚ। ਆਹ ਦੇਖੋ ਬਾਈ, ਅੰਦਰ ਵੜਦੀ ਸਾਰ ਕਿੰਨਾ ਸੋਹਣਾ ਬਣਿਆ ਹੋਇਆ ਹਨਾ ਇਹ ਸਾਰਾ। ਇਹ ਭਾਈ ਬਣਾਇਆ ਹੈ ਬਾਂਸ ਦਾ। ਤੁਸੀਂ ਇੱਥੇ ਫੋਟੋ ਫੋਟੋ ਖਿਚਾ ਸਕਦੇ ਹੋ ਤੇ ਅੰਦਰ ਪੂਰਾ ਵਧੀਆ ਹੈ, ਜਾਣੀ ਕਿ ਆਹ ਪਾਰਕ ਪੂਰਕ ਬਣੇ ਹੋਏ ਨੇ, ਦਰਖਤ ਨੇ ਵਧੀਆ ਸੋਹਣੇ। ਆਹ ਜਿਹੜੇ ਬਰਡ ਹੋਣਗੇ ਇੱਥੇ, ਇਹਨਾਂ ਦੀਆਂ ਫੋਟੋਆਂ ਲਾਈਆਂ। ਇਹ ਚੀਜ਼ਾਂ ਹੋਣਗੀਆਂ, ਇਹ ਦੇਖ ਲਓ ਤੁਸੀਂ। ਜ਼ੂਮ ਕਰਕੇ ਦਿਖਾ ਦਿੰਦੇ ਆ ਤੁਹਾਨੂੰ ਤੇ ਅੰਦਰ ਜਾ ਕੇ ਦੂਜੇ ਲੋਟ ਵੀ ਦਿਖਾ ਦਾਂਗੇ। ਬੱਚਿਆਂ ਬੁੱਚਿਆਂ ਲਈ ਵਧੀਆ ਹੈ। ਆਪਣੇ ਬੱਚਿਆਂ ਨੂੰ ਲੈ ਕੇ ਆਓ ਭਾਈ ਇੱਥੇ ਤੁਸੀਂ। ਆਹ ਕਿੱਡੇ ਕਿੱਡੇ ਦਰਖਤ ਨੇ ਓਏ। ਆਹ ਦੇਖੋ ਬਾਈ, ਜਿਹੜੇ ਜਿਹੜੇ ਇੱਥੇ ਜਾਨਵਰ ਨੇ ਨਾ, ਉਹਨਾਂ ਦੀਆਂ ਫੋਟੋਆਂ ਲਾ ਕੇ। ਇਹ ਹੈਗੀ ਉਹੀ ਬੱਤਖ, ਆਹ ਫਿਰਦੀਆਂ ਨੇ ਬੱਤਖਾਂ, ਆਹ ਦਿਖਦੀਆਂ ਹੋਣਗੀਆਂ ਤੁਹਾਨੂੰ। ਤੇ ਉਹ ਵੀ ਅੰਦਰ ਉਹ ਬਣਾਇਆ ਹੋਇਆ, ਉਹ ਆ ਗਈ ਭੱਜ ਕੇ ਦੇਖੋ। ਆ ਇਹਨਾਂ ਵਾਸਤੇ ਪਾਣੀ ਪੂਣੀ ਛੱਡਿਆ ਹੋਇਆ, ਘਰ ਵੀ ਬਣਾਏ ਹੋਏ ਨੇ ਉਹਨਾਂ ਲਈ। ਆਹ ਦੇਖੋ, ਘੈਂਟ ਨੇ। ਜਿਹੜੀ ਯਾਰ ਇਹਦੀ ਮੇਨ ਐਂਟਰੀ ਆ ਨਾ, ਉਹ ਇੱਥੋਂ ਹੁੰਦੀ ਆ, ਜਿਹੜੀ chandigarh bird park ਦੀ ਐਂਟਰੀ ਆ। ਦੇਖੋ ਐਂਟਰੀ ਕਿੰਨੀ ਸੋਹਣੀ ਬਣਾਈ ਹੋਈ ਆ। ਆਹ ਆਹ ਬਹੁਤ ਵਧੀਆ ਲਾਏ ਹੋਏ ਨੇ ਆਹ ਇਹਨਾਂ ਦੇ। ਜਿਹੜੀ ਯਾਰ ਇਹਦੀ ਮੇਨ ਐਂਟਰੀ ਆ ਨਾ, ਉਹ ਇੱਥੋਂ ਹੁੰਦੀ ਆ, ਜਿਹੜੀ chandigarh bird park ਦੀ ਐਂਟਰੀ ਆ। ਦੇਖੋ ਐਂਟਰੀ ਕਿੰਨੀ ਸੋਹਣੀ ਬਣਾਈ ਹੋਈ ਆ। ਆਹ ਆਹ ਬਹੁਤ ਵਧੀਆ ਲਾਏ ਹੋਏ ਨੇ ਆਹ ਇਹਨਾਂ ਦੇ। ਜਿਹੜੀ ਯਾਰ ਇਹਦੀ ਮੇਨ ਐਂਟਰੀ ਆ ਨਾ, ਉਹ ਇੱਥੋਂ ਹੁੰਦੀ ਆ, ਜਿਹੜੀ chandigarh bird park ਦੀ ਐਂਟਰੀ ਆ। ਦੇਖੋ ਐਂਟਰੀ ਕਿੰਨੀ ਸੋਹਣੀ ਬਣਾਈ ਹੋਈ ਆ। ਆਹ ਆਹ ਬਹੁਤ ਵਧੀਆ ਲਾਏ ਹੋਏ ਨੇ ਆਹ ਇਹਨਾਂ ਦੇ ਪੰਛੀਆਂ ਦੇ। ਤੇ ਹੁਣ ਆਪਾਂ ਚੱਲਦੇ ਹਾਂ ਅੰਦਰ ਨੂੰ, ਆ ਜਾਓ ਜੀ। ਪਹਿਲਾਂ ਤਾਂ ਤੁਹਾਨੂੰ ਆਹ ਬਰਡ ਦਿਖੇ ਬਾਈ, ਕਿੰਨੇ ਸੋਹਣੇ ਹਨ।
ਕੋਈ ਬਲੂ, ਕੋਈ ਬਲੂ, yellow.
ਘੈਂਟ ਨੇ। ਹਾਂ, ਅਲੱਗ-ਅਲੱਗ ਕਲਰਾਂ ਦੇ ਨੇ ਆਹ ਥੋੜੇ। ਉਹ ਦੇਖੋ ਅੰਦਰ ਕਿੰਨੇ ਨੇ ਯਾਰ। ਉਹ ਮੂਹਰੇ ਨਾ ਸ਼ੀਸ਼ਾ ਲੱਗਿਆ ਹੋਣ ਕਰਕੇ ਥੋੜਾ ਜਿਹਾ ਦਿਖਦਾ ਘੱਟ ਆ। ਪਿੰਜਰੇ ਬਣਾਏ ਹੋਏ ਨੇ ਇਹਨਾਂ ਵਾਸਤੇ।
Budgerigar, Budgerigar.
ਵਡਗੇਰੀਗਰ, ਵਡਗੇਰੀਗਰ। ਤੇ ਸੋਹਣਾ ਪੰਛੀ ਆ ਇਹ। ਇਹਦਾ ਸਾਰੀ ਆ ਇਨਫੋਰਮੇਸ਼ਨ ਦਿੱਤੀ ਹੋਈ ਆ।
One of the most popular pet birds in the entire One of the most popular pet birds in the entire world.
ਅੱਛਾ ਜੀ,
ਸਭ ਤੋਂ ਜ਼ਿਆਦਾ ਇਹੀ ਪੈਟ ਰੱਖਦੇ ਆ।
ਉਹ ਲੈ ਮੋਸਟ ਪਪੂਲਰ ਆ ਭਾਈ ਇਹ।
ਆਪਣੇ ਘਰੇ ਦੀਪੂ ਨੇ ਹੀ ਲਿਆਂਦੇ ਆ ਦੋ ਉੱਪਰ।
ਅੱਛਾ, ਲਿਆਂਦੇ ਹੋਏ ਹੁਣ ਉਹਨੇ।
ਜਿਹੜਾ ਆਪਾਂ ਹੁਣ ਤੁਹਾਨੂੰ ਸੈਕੰਡ ਪੰਛੀ ਦਿਖਾਉਣ ਲੱਗੇ ਆ, ਇਹ ਹੈਗਾ ਲਵ ਬਰਡ। ਇਹ ਇਹਦੀ ਫੋਟੋ ਬਣੀ ਹੋਈ ਆ, ਇਹਦੀ Information ਦਿੱਤੀ ਹੋਈ ਆ। ਤੇ ਆਓ ਫਿਰਦੇ ਆ ਅੰਦਰ। ਯਾਰ ਦੀਂਦੇ ਆ?
ਹਾਂਜੀ, ਇਸ ਸਾਈਡ ਨੂੰ ਆ ਕੇ ਥੋੜਾ ਬ੍ਰਾਈਟਨੈਸ
ਨਾ ਨਾ, ਕੈਮਰੇ ਵਿੱਚ ਨਹੀਂ ਨਾ ਦੀਂਦੇ ਉਹਦੇ ਨਾਲ ਚੱਜ ਨਾਲ, ਕਿਉਂਕਿ ਆਹ ਸ਼ੀਸ਼ਾ ਏ।
ਬ੍ਰਾਈਟਨੈਸ ਫੁੱਲ ਕੀਤੀ ਹੋਈ ਹੈ।
ਹੂੰ, ਥੋੜੇ ਥੋੜੇ ਦੀਂਦੇ ਆ ਨਾ। ਆਹ ਜਾਲੀ ਦੇ ਵਿੱਚ ਦੀ ਦੇਖਣਾ। ਹਾਂ, ਇੱਥੇ ਹੀ ਦੀਂਦੇ। ਹਾਂ ਹਾਂ, ਆਹ ਦੇਖੋ ਬਾਈ, ਕਿੰਨੀ ਸੋਹਣੀ ਜਗ੍ਹਾ ਬਣਾਈ ਹੋਈ ਆ। ਆਹ ਸਾਰਾ ਉੱਪਰ ਜਾਲ ਲਾਇਆ ਹੋਇਆ ਤੇ ਇੱਥੋਂ ਇਹਦੀ ਐਂਟਰੀ ਆ। ਅੰਦਰ ਜਾ ਕੇ ਆਪਾਂ ਦੇਖਦੇ ਆ ਵੀ ਕੀ ਆ ਅੰਦਰ। ਆਹ ਸੰਗਲ ਸੁੰਗਲ ਲਾਏ ਹੋਏ ਨੇ ਤੇ ਆਹ ਦੇਖੋ ਐ ਦੇਖੋ ਗਾਇਸ, ਬ੍ਰਿਜ ਜਿਹਾ ਕਿੰਨਾ ਸੋਹਣਾ ਬਣਾਇਆ ਹੋਇਆ। ਇੱਥੇ ਤੁਸੀਂ ਖੜ ਕੇ ਫੋਟੋ ਸ਼ੂਟ ਕਰ ਸਕਦੇ ਹੋ। ਅਸੀਂ ਤਾਂ ਆਪਣੀਆਂ ਖਿੱਚ ਲਈਆਂ ਫੋਟੋ। ਆਹ ਦੇਖੋ, ਉਹ ਤੇਰੀ, ਆਹ ਫਿਰਦਾ ਏ, ਆਹ ਫਿਰਦੀਆਂ ਵੱਡੀਆਂ ਵੱਡੀਆਂ ਬੱਤਖਾਂ।
Black swan, black swan,
ਇਹ ਦੇਖ ਲਓ ਕੋਲ ਤੋਂ ਇਹਨਾਂ ਨੂੰ। ਆਹ ਵੱਡੀ ਸਾਰੀ ਬੱਤਖ ਆ।
swan,
ਆਹ ਦੇਖ ਲਓ, ਇਹਦਾ ਸਾਰਾ ਜਾਲ ਜਿਹਾ ਲਾਇਆ ਹੋਇਆ ਇਹਦਾ, ਇਹਨਾਂ ਦਾ ਜਾਲ ਲਾਇਆ ਹੈ ਤੇ ਵਿੱਚ ਛੋਟੀ ਛੋਟੀਆਂ ਵੀ ਨੇ, ਉਹ ਵੱਡੀਆਂ ਵੱਡੀਆਂ ਵੀ ਨੇ। ਘੈਂਟ ਆ ਹਨਾ।
ਬਹੁਤ ਸੋਹਣਾ।
ਇਧਰੋਂ ਲੋਕ ਆਈ ਜਾਂਦੇ ਨੇ। ਦੇਖ ਲਓ ਕਿੰਨੀਆਂ ਘੈਂਟ ਲੱਗਦੀਆਂ ਨੇ ਯਾਰ। ਇੱਥੋਂ ਇਹਨਾਂ ਦੀ ਫੋਟੋ ਖਿੱਚ ਲਓ ਯਾਰ। ਤੈਰਦੀ ਕਿੰਨੀ ਵਧੀਆ ਲੱਗਦੀ ਆ ਨਾ, ਕਿੱਡੀ ਵੱਡੀ ਆ। ਗਾਇਜ਼, ਆ ਜਿਹੜੀ ਬੱਤਖ ਹੈਗੀ, ਇਹਦਾ ਨਾਮ ਹੈਗਾ ਕੀ ਆ? Wood duck, wood duck,
Woodcock, wood duck, wood duck, sorry.
wood duck इसका नाम है और ये आप देख रहे हैं स्क्रीन में।
ये आप देख रहे हैं, इसका हेड कितना सुंदर है, पीकॉक कलर है,
ਹਾਂ, ਇਹਦਾ ਕਲਰ ਦੇਖੋ ਕਿੰਨਾ ਘੈਂਟ ਆ, ਸੋਹਣਾ ਹਨਾ।
सिर सोना।
ਇੱਕ ਇੱਧਰ ਵੀ ਬੈਠੀਆਂ ਨੇ ਦੋ ਤਿੰਨ, ਉਧਰ ਇਹਨਾਂ ਵਾਸਤੇ ਪਾਣੀ ਛੱਡਿਆ ਹੋਇਆ। ਉਹ ਤੁਹਾਨੂੰ ਅੱਗੇ ਜਾ ਕੇ ਦਿਖਾਉਣੇ ਉਧਰ ਦੀ ਸਾਈਡ ਤੋਂ।
इसके बच्चे होंगे वो।
ਹਾਂ, ਉਹ ਇਹਦੇ ਕੋਈ ਬੱਚੇ ਹੋਣਗੇ, ਉਹ ਬੈਠੇ ਆ। ਆ ਇੱਧਰ ਆਰਟੀਫਿਸ਼ੀਅਲ ਝਰਨਾ ਵੀ ਬਣਾਇਆ ਹੋਇਆ। ਦੇਖੋ ਐਨ ਪੂਰਾ ਮਾਹੌਲ ਘੈਂਟ ਨਾਲ ਲੋਕ ਫੋਟੋਆਂ ਖਿੱਚਦੇ ਇੱਥੇ। ਤੇ ਆਹ ਇਹਦੀ Information ਦਿੱਤੀ ਹੋਈ ਆ। ਵੁੱਡ ਆਹ ਆਹ ਬ੍ਰਿਜ।
ਇੱਧਰ ਹੈ, मतलब ऐदा ये कितना सोहना लग रहा है, देखो ये वाला भी।
ਹੂੰ ਹੂੰ ਆਹ ਘੈਂਟ ਲੱਗਦਾ ਇੱਥੋਂ ਸਾਰਾ ਹਨਾ।
और यहाँ पीछे
ਆਹ ਦੇਖੋ, ਆਹ ਸਾਰਾ ਜਿਹੜਾ ਵੇ ਆ ਜਿੱਧਰ ਦੀ ਆਪਾਂ ਆਏ ਆ ਨਾ, ਆਹ ਰਸਤਾ ਬਣਿਆ ਹੋਇਆ ਬਹੁਤ ਸੋਹਣਾ ਹੈ। ਆਲੇ ਦੁਆਲੇ ਆ ਬਾਂਸ ਲੱਗੇ ਹੋਏ ਨੇ, ਆਹ ਝਰਨਾ ਬਣਾਇਆ ਹੋਇਆ ਇੱਥੇ, ਐਨ ਪੂਰਾ ਘੈਂਟ ਆ।
यस, ब्यूटीफुल वाटरफॉल।
ਇੱਥੇ ਬੱਚੇ ਫੋਟੋਆਂ ਖਿੱਚੀ ਜਾਂਦੇ ਆ। ਵਾਟਰਫਾਲ। ਤੇ ਇੱਧਰ ਅਸੀਂ ਖੜੇ ਆ। ਕਾਲੀ ਬੱਤਖ ਦੇਖ ਲਓ।
ਇੱਧਰ ਵੀ ਝਰਨਾ ਬਣਾਇਆ ਹੋਇਆ ਆਰਟੀਫੀਸ਼ੀਅਲ, ਦੇਖੋ ਕਿੰਨਾ ਸੋਹਣਾ ਲੱਗਦਾ, ਐਨ ਠੰਡਾ ਠੰਡਾ ਮਾਹੌਲ ਹੋਇਆ ਹੋਇਆ ਹਨਾ, ਸੋਹਣਾ ਲੱਗਦਾ ਹੈ। ਇਹ ਥੱਲੇ ਦੇਖੋ ਦਿਖਦਾ ਇਹ ਸਾਰਾ,
बहुत सुंदर लग रहा है। नीचे देखो, सारी ग्रीनरी जो दिख रही है वो क्या है?
ਆ ਸਾਰੇ ਆ ਬੂਟੀਆਂ ਹੀ ਦਿਖ ਰਹੀਆਂ ਨੇ ਥੱਲੇ।
खाना खा रही है।
ਹੂੰ
हम पानी पियेंगे।
ਇਹ ਵਿਚਾਰੀ ਪਾਣੀ ਪੀਣ ਲੱਗੀ ਪਈ ਹੈ, ਇਹਨਾਂ ਨੂੰ ਵੀ ਗਰਮੀ ਲੱਗਦੀ ਹੈ ਹਨਾ।
हाँ, मैं भी चल।
ਦੇਖੋ ਬਾਈ, ਆ ਜਿਹੜੀ ਇਹਦੇ ਵਿੱਚ ਅੰਦਰ ਰੱਖੇ ਹੋਏ ਨੇ ਬੱਤਕਾਂ ਬੁੱਤਕਾਂ ਨੇ ਨਾ ਜਿਹੜੀਆਂ, ਬਹੁਤ ਤਕੜਾ ਜੁਗਾੜ ਲਾਇਆ ਹੋਇਆ ਆ, ਸਾਰਾ ਜਾਲੀ ਓ ਜਾਲੀ ਲਾਈ ਹੋਈ ਆ, ਇਹਦੇ ਵਿੱਚ ਰੱਖੇ ਹੋਏ ਨੇ ਇਹ। ਤੇ ਹੁਣ ਆਪਾਂ ਚੱਲਦੇ ਹਾਂ ਇੱਧਰ ਨੂੰ, ਦੇਖਦੇ ਹਾਂ ਅੱਗੇ ਜਾ ਕੇ ਹੋਰ। ਤੇ ਅੰਦਰ ਪੂਰਾ ਘੈਂਟ ਆ ਯਾਰ, ਜੇ ਤੁਸੀਂ ਆਪਣਾ ਟਾਈਮ ਸਪੈਂਡ ਕਰਨਾ ਤਾਂ ਤੁਸੀਂ ਆ ਸਕਦੇ ਹੋ ਇੱਥੇ, ਆਪਣੇ ਬੱਚਿਆਂ ਨੂੰ ਲਿਆ ਸਕਦੇ ਹੋ ਹਨਾ ਬਾਈ, ਬੱਚਿਆਂ ਨੂੰ ਲਿਆ ਕੇ ਦਿਖਾ ਸਕਦੇ ਹੋ, ਕਿਉਂਕਿ ਬੱਚਿਆਂ ਨੇ ਕਿਹੜਾ ਚੀਜ਼ਾਂ ਦੇਖੀਆਂ ਹੁੰਦੀਆਂ ਵੱਡੀਆਂ ਵੱਡੀਆਂ ਬੱਤਕਾਂ ਬੁੱਤਕਾਂ ਆਈਆਂ।
हाँ जी।
ਤੇ ਹੋਰ ਵੀ ਵਧੀਆ ਪੰਛੀ ਨੇ ਤੇ ਤੁਸੀਂ ਉਹਨਾਂ ਨੂੰ ਦਿਖਾ ਸਕਦੇ ਹੋ। ਇੱਕ ਆਹ ਬਣਾਇਆ ਹੋਇਆ ਇੱਧਰ, ਹੁਣ ਆਪਾਂ ਇੱਧਰ ਜਾ ਕੇ ਦੇਖਦੇ ਹਾਂ ਅੰਦਰ ਕੀ ਆ। ਫੇਰ ਉਹੀ ਜਗ੍ਹਾ ਤੇ ਆਹ ਸੰਗਲਾਂ ਜਿਹੀਆਂ ਇਹਦੇ ਵਿੱਚ। ਚਲੋ
ਉਹ ਡਕਸ ਦਾ ਸੀ ਤੇ ਬਰਡਸ ਦਾ।
ਹਾਂ, ਉਹ ਹੈਗਾ ਸੀ ਡੱਕ ਦਾ ਜਿਹੜਾ ਆਪਾਂ ਤੁਹਾਨੂੰ ਪਹਿਲਾਂ ਦਿਖਾਇਆ। ਇਹ ਹੈਗਾ ਇਹ ਆ ਦੂਜੇ ਪੰਛੀਆਂ ਵਾਲਾ।
ਬਰਡ।
ਇਹਦੇ ਵਿੱਚ ਅੰਦਰ ਜਾ ਕੇ ਦੇਖਦੇ ਆ ਕਿਹੜੇ ਕਿਹੜੇ ਪੰਛੀ ਨੇ।
ਇਹ ਦੇਖੋ, ਬਰਡਸ ਲਈ ਕੌਲੀਆਂ ਰੱਖੀਆਂ ਹੋਈਆਂ।
ਤੇ ਹਾਂ, ਆਹ ਬਰਡ ਨੇ ਯਾਰ ਇੱਥੇ, ਇਹ ਪੜ੍ਹ ਲਿਓ ਇਹਨਾਂ ਦੇ ਨਾਮ, ਸੋਹਣੇ ਸੋਹਣੇ ਨੇ ਤੇ ਅੰਦਰ ਵੀ ਹੋਣਗੇ ਸੋਹਣੇ ਸੋਹਣੇ ਘੈਂਟ। ਹਾਂ, ਆਹ ਦੇਖੋ ਯਾਰ, ਆਹ ਕਿੰਨੇ ਸੋਹਣੇ ਨੇ। ਆਹ ਬੈਠਿਆ ਤੋਤੇ ਹਨਾ, ਯੈਲੋ ਰੰਗ ਆ, ਗ੍ਰੀਨ ਆ।
ਤੋਤੇ ਨਹੀਂ ਹੈ ਵੈਸੇ, ਹੈ ਤਾਂ ਦੂਸਰੇ ਬਰਡਸ, ਬਟ ਹਾਂ, ਕਲਰ ਹੋਈ ਹੈ।
ਹਾਂ, ਹੈਗੇ ਤਾਂ ਬਰਡ ਨੇ, ਪਰ ਪਰ ਉਹ ਯਾਰ ਸੋਹਣੇ ਕਿੰਨੇ ਦੇਖ ਲਓ ਨਾ।
ਉਹਨਾਂ ਦੇ ਖਾਣ ਲਈ ਦੇਖੋ ਸਾਰੇ ਉਹ ਬਣਾਏ ਹੋਏ ਨੇ ਲੋਕ।
ਹਾਂ, ਇਹਨਾਂ ਦੇ ਖਾਣ ਲਈ ਬਾਈ ਰ- ਚੀਜ਼ਾਂ ਰੱਖੀਆਂ ਹੋਈਆਂ ਨੇ ਤੇ ਇਹੋ ਜਿਹੀ ਗੱਲ ਨਹੀਂ ਹੈਗੀ, ਪਰ ਇਹਨਾਂ ਨੂੰ ਰੱਖਿਆ ਤਾਂ ਵਧੀਆ ਢੰਗ ਨਾਲ ਹੋਇਆ, ਪਾਣੀ ਪੂਣੀ ਵੀ ਰੱਖਿਆ ਹੋਇਆ ਸਾਰਾ ਕੁਛ ਆ। ਤੇ ਆਹ ਦੇਖੋ ਯਾਰ, ਆਹ ਬੈਠਾ ਜਿਹੜਾ ਆਪਾਂ ਕਦੇ ਦੇਖਿਆ ਹੀ ਨਹੀਂ ਹੁੰਦਾ ਹਨਾ, ਇਹ ਆਪਾਂ ਨੂੰ ਇਹੋ ਜਿਹੀਆਂ ਜਗ੍ਹਾ ਤੇ ਦੇਖਣ ਨੂੰ ਮਿਲਦਾ ਜਿਹੜਾ ਆਹ ਪੰਛੀ ਆ।
ਹਾਂ।
ਇਹ ਹੈਗਾ ਕੀ ਨਾਮ ਹੈ ਇਹਦਾ? ਅਮਰੀਕਨ, ਅਮਰੀਕਨ ਐ ਜੇ ਕੁਛ ਆ ਇਹ।
ਨਹੀਂ, ਅਮਰੀਕਨ ਬਰਡ ਸ਼ਾਇਦ, not sure.
ਆਹ ਤੁਹਾਨੂੰ ਦਿਖਦਾ ਹੋਣਾ ਇਹਦੇ ਵਿੱਚ। ਆਹ ਬੈਠਾ ਬਾਈ, ਦੇਖੋ ਨੇੜੇ ਤੋਂ, ਦੇਖੋ ਕਿੰਨਾ ਸੋਹਣਾ ਹੈ ਹਨਾ, ਕਾਫੀ ਵੱਡਾ ਏ, ਮਤਲਬ ਆਮ ਪੰਛੀ ਦੇ ਨਾਲੋਂ ਤਾਂ ਵੱਡਾ ਏ। ਤੇ ਦੋ ਆਹ ਬੈਠੇ ਆ, ਆਹ ਇਹਨਾਂ ਦਾ ਘਰ ਬਣਾਇਆ ਹੋਇਆ, ਆਹ ਦਰਖਤ ਲੱਗੇ ਹੋਏ ਆ, ਇਹਨਾਂ ਦੇ ਤੇ ਇਹ ਬਹਿੰਦੇ ਆ। ਤੇ ਆਹ ਸਾਰੀ ਜਾਲੀ ਲੱਗੀ ਹੋਈ ਆ ਉੱਪਰ। ਆਹ ਦੇਖੋ ਬਾਈ, ਇਹ ਹੈਗਾ ਚਿੱਟਾ ਵਾਈਟ, ਇਹ ਭਾਈ ਹੈਗਾ ਵਾਈਟ ਤੋਤਾ ਹਨਾ, ਤੋਤਾ।
Guys, ਵਾਈਟ।
ਉਹ ਯਾਰ ਆਹ ਇੱਕ ਆ ਬੈਠਾ, ਦੇਖ ਰੰਗ ਬਰੰਗਾ ਆ, ਇੱਕ ਆ ਬੈਠਾ, ਆਹ ਦੇਖੋ ਬੈਠਾ ਕਿੰਨਾ ਸੋਹਣਾ।
मैं सोचूं कब से आवाज सी आ रही है, कहीं पे तो है।
Hmm.
ਬੜੇ ਜ਼ਬਰਦਸਤ ਨੇ ਬਾਈ, ਘੈਂਟ ਆ ਪੂਰਾ। ਜਿਹੜਾ ਆਪਾਂ ਤੁਹਾਨੂੰ ਵਾਈਟ ਬਰਡ ਦਿਖਾਉਂਦੇ ਸੀ, ਉਹ ਆਹ ਹੈ। ਆਹ ਕਿਸਮ ਆ, ਆਹ ਇਹਦਾ ਨਾਮ ਦੱਸਿਆ ਹੋਇਆ ਤੇ ਇਹਦੀ ਉਮਰ ਦੱਸੀ ਹੋਈ ਆ।
Fun fact, cockroach can mimic the sounds of other animals, including people.
ਹਾਂ, ਇਹਦੀ ਪੰਜ ਤੋਂ ਛੇ ਸਾਲ ਆ ਇਹਦੀ।
Put in one foot and break pieces of it with the other foot.
ਤੇ ਇੱਧਰ ਇਹਨਾਂ ਦੇ ਰਹਿਣ ਦਾ ਸਾਰਾ ਉਹ ਆ ਪ੍ਰਬੰਧ।
ਹੈਂ?
ਆਹ ਦੇਖੋ, ਇੱਥੇ ਨੇ ਇਹਨਾਂ ਨੂੰ ਰੱਖਿਆ ਹੋਇਆ, ਆਹ ਸਾਰੀ ਜਾਲੀ ਦੇ ਵਿੱਚ।
Cockatoos. Cockatoos.
ਆ ਵੀ ਇਹ ਭਾਈ ਜਿਹੜਾ ਦੂਜੇ ਲੋਕਾਂ ਦੀ ਹਨਾ, ਜਾਨਵਰਾਂ ਦੀ ਮਿਮਿਕਰੀ ਵੀ ਕਰ ਸਕਦਾ ਤੇ ਲੋਕਾਂ ਦੀ ਵੀ ਹਨਾ।
ਜਾਨਵਰਾਂ ਦੀ ਮਿਮਿਕ।
ਆਹ ਦੇਖੋ, ਇਹਦੇ ਉੱਤੇ ਲਿਖਿਆ ਹੋਇਆ ਇਨਕਲੂਡਿੰਗ ਪੀਪਲ।
ਹਾਂਜੀ।
ਆਹ ਦੇਖੋ, sound of other animal including people, ਵੀ ਇਹ ਲੋਕਾਂ ਦਾ ਲੋਕਾਂ ਦੀ ਆਵਾਜ਼ ਵੀ ਕੱਢ ਸਕਦਾ ਹਨਾ।
Mimic the sounds of other people. ਹਾਂਜੀ।
ਚਲੋ ਵਧੀਆ ਜਾਣਕਾਰੀ ਆ ਇਹ। ਹੁਣ ਆਪਾਂ ਚੱਲੀਏ ਅੱਗੇ। ਜਿਹੜਾ ਇਹ ਗਾਇਸ ਜਾਨਵਰ ਦੇਖ ਰਹੇ ਹੋ ਤੁਸੀਂ ਅੰਦਰ ਬੈਠੇ ਨੇ ਹਨਾ, ਜੇ ਤੁਸੀਂ ਇਹਨਾਂ ਨੂੰ ਹੱਥ ਤੇ ਬੈਠਾ ਬਿਠੂ ਕੇ ਫੋਟੋਆਂ ਖਿਚਾਉਣੀਆਂ ਨੇ ਤਾਂ ਇਹ ਵੀ ਤੁਸੀਂ ਖਿਚਾ ਸਕਦੇ ਹੋ। ਇਹਦੀ ਐਂਟਰੀ ਹੈਗੀ ਆ ਸੌ ਰੁਪਈਆ। ਸੌ ਰੁਪਈਆ ਦੇ ਕੇ ਤੁਸੀਂ ਇਹਨਾਂ ਨੂੰ ਆਪਣੇ ਹੱਥ ਤੇ ਬਿਠਾਓ, ਮੋਢੇ ਤੇ ਬਿਠਾਓ, ਜਿੱਥੇ ਮਰਜ਼ੀ ਬਿਠਾ ਕੇ ਇਹਨਾਂ ਨਾਲ ਫੋਟੋ ਕਰਾ ਸਕਦੇ ਹੋ। ਦੇਖੋ ਯਾਰ ਕਿੰਨੇ ਸੋਹਣੇ ਲੱਗਦੇ ਆ ਹਨਾ। ਆ ਇੱਧਰ ਬੰਦਾ ਬੈਠਾ ਏ, ਇਹ ਫਿਰ ਫੋਟੋ ਖਿਚਵਾਉਂਦਾ ਏ ਬੰਦੇ ਦੇ ਹੱਥ ਤੇ ਬਿਠਾ ਕੇ। ਤੇ ਆ ਸਾਰੇ ਜਾਨਵਰ ਨੇ ਅੰਦਰ। ਆ ਵੀ ਦੇਖੋ, ਆ ਛੋਟੇ ਛੋਟੇ ਕਿੰਨੇ ਸੋਹਣੇ ਨੇ ਹਨਾ। ਤੇ ਆ ਉਹੀ ਜਾਨਵਰ ਤੋਤੇ ਸੋਹਣੇ ਨੇ ਵੈਸੇ। ਤੁਹਾਨੂੰ ਇੱਥੇ ਬੈਠਣ ਦਾ ਵੀ ਵਧੀਆ ਪ੍ਰਬੰਧ ਆ ਤੇ ਖਾਣ ਪੀਣ ਦਾ। ਇੱਧਰ ਆਹ ਬਣੀ ਹੋਈ ਆ ਕੰਟੀਨ ਬਣੀ ਹੋਈ ਆ ਨਾ, ਕੰਟੀਨ ਦੇ ਵਿੱਚ ਵੀ ਤੁਸੀਂ ਕੁਝ ਖਾ ਸਕਦੇ ਹੋ, ਐਂ ਬੈਠ ਸਕਦੇ ਹੋ ਤੇ ਆਪਣਾ ਇੰਜੋਏ ਕਰ ਸਕਦੇ ਹੋ। ਐਨ ਪੂਰਾ ਯਾਰ ਵਧੀਆ, ਮਤਲਬ ਇਹ ਗਰਮੀ ਗੁਰਮੀ ਦੇ ਵਿੱਚ ਬੰਦਾ ਆਉਂਦਾ ਹਨਾ। ਸਾਰਾ ਤਾਂ ਅੰਦਰੋਂ ਦੇਖ ਲਿਆ ਹੈ, ਠੀਕ ਆ, ਤੇ ਸਾਨੂੰ ਤਾਂ ਸੋਹਣਾ ਲੱਗਿਆ ਹਨਾ। ਮਤਲਬ ਜੇ ਤੁਸੀਂ ਕੁਦਰਤ ਨੂੰ ਦੇਖਣਾ ਚਾਹੁੰਦੇ ਹੋ, ਤੁਸੀਂ ਤੁਹਾਨੂੰ ਦਰਖਤਾਂ ਦਰਖਤਾਂ ਨਾਲ ਪਿਆਰ ਆ, ਪੰਛੀਆਂ ਪੰਛੀਆਂ ਨਾਲ ਪਿਆਰ ਆ, ਤਾਂ ਤੁਹਾਡੇ ਲਈ ਬਹੁਤ ਵਧੀਆ ਚੀਜ਼ ਆ ਹਨਾ। ਤੇ ਹਾਂ,
ਮੰਡੇ ਕਲੋਜ਼ ਹੁੰਦਾ ਹੈ ਤੇ ਕਿ ਲਾਸਟ ਟਾਈਮ ਅਸੀਂ ਬਾਈ ਮਿਸਟੇਕ ਮੰਡੇ ਨੂੰ ਆ ਗਏ ਸੀ, ਸਾਨੂੰ ਪਤਾ ਨਹੀਂ ਸੀ।
ਸੋਮਵਾਰ ਨੂੰ ਕਲੋਜ਼ ਹੁੰਦਾ ਏ, ਕਿਉਂਕਿ ਲਾਸਟ ਟਾਈਮ ਅਸੀਂ ਮੰਡੇ ਆਏ ਸੀ, ਉਦੋਂ ਬੰਦ ਸੀ, ਤੇ ਇਸ ਵਾਰ ਅਸੀਂ ਆਏ ਆ ਸੈਚਰਡੇ ਨੂੰ ਹਨਾ। ਤੇ ਇਹ ਧਿਆਨ ਰੱਖਿਓ ਜੇ ਤੁਸੀਂ ਆਉਣਾ ਇੱਥੇ। ਬਾਕੀ ਯਾਰ ਵਧੀਆ ਹੈ, ਸੋਹਣਾ ਏ, ਤੁਸੀਂ ਆਪਣਾ ਟਾਈਮ ਸਪੈਂਡ ਕਰ ਸਕਦੇ ਹੋ ਤੇ ਇੱਕ ਮਤਲਬ ਨੈਚੁਰਲ ਜੀ ਫੀਲਿੰਗ ਆ ਯਾਰ ਜੰਗਲ ਜਿਹੇ ਟਾਈਪ 'ਚ, ਤੇ ਸੋਹਣਾ ਹੈ, ਰਸਤੇ ਰੁਸਤੇ ਵਧੀਆ ਬਣੇ ਹੋਏ ਨੇ ਤੇ ਤੁਸੀਂ ਆ ਕੇ ਦੇਖ ਸਕਦੇ ਹੋ। ਇੱਥੇ ਆਹ ਊਂਠ ਵੀ ਨੇ, ਜੇ ਤੁਸੀਂ ਇਹਨਾਂ ਨੂੰ ਰਾਈਡਿੰਗ ਕਰਨੀ ਇਹਨਾਂ ਤੇ ਤੁਸੀਂ ਕਰ ਸਕਦੇ ਹੋ।
ਤੁਸੀਂ ਕੈਮਲ ਰਾਈਡਿੰਗ ਵੀ ਕਰ ਸਕਦੇ ਹੋ।
ਪੈਸੇ ਪਤਾ ਨਹੀਂ ਕਿੰਨੇ ਕੁ ਲੈਂਦੇ ਆ ਇਹ, ਅਸੀਂ ਤਾਂ ਕੀਤੀ ਨਹੀਂ, ਸਾਨੂੰ ਲੱਗਦਾ ਡਰ।
ਅਸੀਂ ਨਹੀਂ ਪੁੱਛਿਆ।
ਤੇ ਜੇ ਤੁਹਾਨੂੰ ਇਹ ਸਾਡੀ ਵੀਡੀਓ ਵਧੀਆ ਲੱਗੀ ਤਾਂ ਤੁਸੀਂ ਚੈਨਲ ਨੂੰ ਸਬਸਕ੍ਰਾਈਬ ਵੀ ਕਰ ਦਿਓ, ਲਾਈਕ ਵੀ ਕਰ ਦਿਓ, ਸ਼ੇਅਰ ਵੀ ਕਰ ਦਿਓ ਤੇ ਜੋ ਕੁਝ ਵੀ ਹਾਂ ਐਵੇਂ ਦੀ ਅੱਗੇ ਅੱਗੇ ਵੀਡੀਓ ਲੈ ਕੇ ਆਵਾਂਗੇ ਤੇ।
ਅੱਗੇ ਵੀ ਇਸ ਤਰ੍ਹਾਂ ਦੀ ਵਧੀਆ ਵੀਡੀਓ ਅਸੀਂ ਲੈ ਕੇ ਆਵਾਂਗੇ।